ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਦੇ ਆਜ਼ਾਦ ਨਗਰ ਵਿੱਚ ਇੱਕ ਗੁਰਦੁਆਰੇ ਨੂੰ ਲੈ ਕੇ ਕਮੇਟੀ ਅਤੇ ਮੁਹੱਲਾ ਵਾਸੀਆਂ ਵਿੱਚ ਜੰਮ ਕੇ ਝਗੜਾ ਹੋਇਆ ਅਤੇ ਮੁਹੱਲਾ ਵਾਸੀਆਂ ਨੇ ਗੁਰਦੁਆਰੇ ਦੀ ਕਮੇਟੀ ਨੂੰ ਭੰਗ ਕਰਕੇ ਨਵੇਂ ਪ੍ਰਧਾਨ ਨੂੰ ਚੁਣ ਲਿਆ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਕਮੇਟੀ ਉਹਨਾਂ ਨੇ ਹੀ ਬਣਾਈ ਸੀ, ਇਹ ਤੀਜੇ ਮੁਹੱਲੇ ਦਾ ਰਹਿਣ ਵਾਲਾ ਹੈ ਅਤੇ ਗੁਰਦੁਆਰੇ ਦੀ ਗੋਲਕ ਤੇ ਡਾਕਾ ਮਾਰਦਾ ਹੈ, ਇਸ ਲਈ ਇਸ ਕੋਲੋਂ ਹੁਣ ਗੁਰਦੁਆਰੇ ਦੀ ਸੇਵਾ ਖੋਹ ਲਈ ਗਈ ਹੈ।
ਮੈਂ ਅੱਜ ਆਪਣਾ ਕਮੇਟੀ ਨਾਲ ਉਗਰਾਹੀ ਕਰਾ ਕੇ ਆ ਰਿਹਾ ਸੀ ਤੇ ਮੈਨੂੰ ਮਤਲਬ ਕਿ ਅੰਦਰੋਂ ਇਹ ਵੀ ਨਿਕਲੇ ਤੇ ਇਸ ਆ ਬਾਹਰ ਦੁਕਾਨ ਹੈਗੀ ਆ, ਦੁਕਾਨ ਤੇ ਇੱਥੇ ਮੇਰੇ ਮਤਲਬ ਕਿ ਇਹਨਾਂ ਨੂੰ ਲੱਗਾ ਕਿ ਕਿਤੇ ਮੇਰੇ ਕੋਲ ਪੈਸੇ ਆ।
ਹਾਂਜੀ।
ਇੱਕ ਮੈਨੂੰ ਗਲੋਂ ਫੜਿਆ ਇੱਥੋਂ ਤੇ ਮੈਨੂੰ ਮਤਲਬ ਕਹਿੰਦੇ ਮਤਲਬ ਕਿ ਤੈਨੂੰ ਅੰਦਰ ਲੰਮੇ ਪਾਣਾ ਤੇ ਮਤਲਬ ਵਿਛਾਉਣਾ ਤੈਨੂੰ।
ਇਹ ਕਿੰਨੇ ਜਾਣੇ ਸੀਗੇ?
ਇਹ ਦੋ ਜਾਣੇ ਸੀ, ਇੱਕ ਅ, ਜਤਿੰਦਰ ਸਿੰਘ ਹੈਪੀ ਤੇ ਇੱਕ ਕੁਲਵਿੰਦਰ ਸਿੰਘ ਹੀਰੋ। ਅੱਗੇ ਵੀ ਇਹਨਾਂ ਨੇ ਇੱਕ ਵਾਰੀ ਮੇਰਾ ਰਾਹ ਰੋਕਿਆ ਸੀ ਇੱਥੇ। ਮੈਂ ਗੁਰਦੁਆਰਾ ਸਾਹਿਬ ਤੋਂ ਸ਼ਾਮ ਦੇ ਸਮੇਂ ਮਤਲਬ ਕਿ ਆਪਣੇ ਕੋਈ ਨਿੱਜੀ ਕ- ਮਤਲਬ ਕਿ ਕੰਮ ਵਾਸਤੇ ਜਾ ਰਿਹਾ ਸੀ ਤੇ ਇਹਨਾਂ ਨੇ ਪਹਿਲੇ ਆਪਣੇ ਹੱਥ ਆ ਰਹੇ।
ਹੁਣ ਮੰਗ ਕੀ ਕਰਦੇ?
ਮੰਗ ਇਹੀ ਕਰਦੇ ਕਿ ਮਤਲਬ ਕਿ ਰੋਜ਼ ਰੋਜ਼ ਦੇ ਇਹ ਮਤਲਬ ਕਿ ਝੰਜਟ ਤੋਂ ਮਤਲਬ ਕਿ ਮਤਲਬ ਕਿ ਮੁਕਤੀ ਮਿਲੇ। ਪਹਿਲੇ ਵੀ ਕਰਦੇ ਰਹੇ ਆ। ਇਹਨਾਂ ਨੇ ਇੱਥੇ ਤੱਕ ਕਿਹਾ ਕਿ ਕਹਿੰਦੇ ਬਲਕਿ ਬਾਬਾ ਜੀ ਗੁਰਦੁਆਰਾ ਸਾਹਿਬ ਨਾ ਆਉਣ ਤੇ ਅਸੀਂ ਨਹੀਂ ਆਉਂਦੇ। ਹੁਣ ਪਿੱਛੇ ਜਿਹੇ ਬਾਬਾ ਜੀ ਦੀ ਡੈਥ ਹੋਈ, ਪਰਸੋਂ ਜੇ ਬਾਬਾ ਜੀ ਦਾ ਭੋਗ ਪਿਆ ਤੇ ਅੱਜ ਫਿਰ ਮਤਲਬ ਆ ਕੇ ਮਤਲਬ ਤੁਹਾਨੂੰ ਬਸ ਗੱਲਾਂ ਕਰਨ ਡੇ ਇੱਥੇ ਲੜਾਈ ਝਗੜੇ ਦੀਆਂ, ਸਾਡੇ ਗਲ ਪੈਣ ਡੇ ਆ ਕੇ।
ਲਾਲ ਭਾਜੀ, ਕੀ ਹੈ ਸਾਰਾ ਮਾਮਲਾ ਜਿਹੜਾ ਇੱਥੇ ਹੁਣ ਅੱਜ ਹੰਗਾਮਾ ਹੋ ਰਿਹਾ ਗੁਰਦੁਆਰੇ?
ਇਹ ਨਾ ਸਾਬਕਾ ਪ੍ਰਧਾਨ ਆ, ਆਪੇ ਬਣਿਆ ਸੀ, ਇਹਨੂੰ ਕਿਸੇ ਨੇ ਨਹੀਂ ਬਣਾਇਆ। ਇਹ ਇੱਥੇ ਲੁੱਟ ਖਸੁੱਟ ਨੇ ਬੜੀ ਚਲਾਈ, ਇਹਨੂੰ ਹੁਣ ਗੁਰਦੁਆਰਿਓਂ ਕੱਢਿਆ ਗਿਆ ਵਾ। ਇਸ ਮਹੱਲੇ ਦਾ ਵੀ ਨੀ ਗਾ, ਇਹ ਤੀਜੇ ਮਹੱਲਿਓਂ ਉੱਠ ਕੇ ਸਾਰੇ ਗੁਰਦੁਆਰੇ ਛੱਡ ਕੇ ਇਹਨੂੰ ਇਹੋ ਹੀ ਗੁਰਦੁਆਰਾ ਮਿਲਦਾ ਵਾ। ਸਾਰੇ ਮਹੱਲਿਆਂ 'ਚ ਗੁਰਦੁਆਰੇ ਆ, ਇੱਥੇ ਆਉਂਦਾ ਵਾ ਮਾੜੀ ਨੀਤ ਨਾਲ ਭਈ ਇੱਥੇ ਕਬਜ਼ਾ ਕਰਾਂ। ਫੇਰ ਇਹ ਬੱਚਿਆਂ ਨੂੰ ਕਿਸੇ ਨਾ ਕਦੀ ਕਿਸੇ ਦੇ ਗਲ ਪੈਂਦਾ, ਕਦੀ ਕਿਸੇ ਦੇ ਗਲ ਪੈਂਦੇ। ਅੱਜ ਇਹ ਬੱਚੇ ਦੇ ਗਲ ਪਿਆ ਵਾ ਜੀ।
ਹੁਣ ਕੀ ਮੰਗ ਕੀ ਕਰਦੇ ਜੇ?
ਮੰਗ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹਦੇ ਦੇ ਖਿਲਾਫ ਕੰਪਲੇਂਟਾਂ ਵੀ ਬੜੀਆਂ ਗਈਆਂ ਵਾ। ਪਹਿਲੇ ਐਸਐਚਓ ਸੀ, ਉਹਨਾਂ ਨੂੰ ਵੀ ਆ, ਉਨ- ਉਹਨਾਂ ਨੂੰ ਵੀ ਕੰਪਲੇਂਟਾਂ ਗਈਆਂ ਇਹਦੇ ਖਿਲਾਫ ਬੜੀਆਂ। ਇੱਕ ਉਹ ਬਾਬਾ ਜੀ ਦੀ ਡੈਥ ਹੋ ਗਈ ਆ, ਪ੍ਰੈਸ਼ਰ ਇਹਦੇ ਨਾਲ ਉਹ ਆਪਣਾ ਨਹੀਂ ਰੋਕ ਪਾਏ, ਇਹਦੇ ਨਾਲ ਉਹਨਾਂ ਦੀ ਡੈਥ ਹੋ ਗਈ ਆ ਪ੍ਰੈਸ਼ਰ ਚ ਆ ਕੇ। ਤੇ ਹੁਣ ਇਹ ਆ ਵਿਚਾਰਾ ਗ੍ਰੰਥੀ ਆ, ਆਹ ਮਤਲਬ ਸੇਵਾਦਾਰ ਆ ਇੱਥੇ, ਤੇ ਇਹਦੇ ਗਲ ਪਿਆ ਵਾ ਅੱਜ। ਇਹਨੂੰ ਫੜ ਕੇ ਪੈਸੇ ਖੋਹਣ ਕਹਿੰਦੇ, ਪੈਸੇ ਖੋਹਣ ਪੈ ਗਿਆ ਵਾ।
ਇਹ ਗੋਲਕ ਦਾ ਮਸਲਾ ਆ ਗਿਆ।
ਗੋਲਕ ਦਾ ਇਹਦਾ ਤੇ ਮਤਲਬ ਹੀ ਕੋਈ ਨਹੀਂ ਨਾ, ਇਹਦਾ ਤੇ ਇਸ ਗੁਰਦੁਆਰੇ ਦਾ ਮਤਲਬ ਹੀ ਕੋਈ ਨਹੀਂ ਆ। ਇਹ ਤੇ ਇਸ ਮਹੱਲੇ ਦਾ ਵੀ ਨੀ ਗਾ। ਇਹਦੇ ਉੱਠ ਕੇ ਆਣ ਕੇ ਇਹਨੂੰ ਇੰਨੇ ਗੁਰਦੁਆਰੇ, ਬਾਬਾ ਸ਼ਹੀਦਾਂ ਸਾਹਿਬ ਚੱਲ ਜਾ ਕਰੇ। ਮੈਂ ਤੇ ਇਹਨੂੰ ਪਹਿਲੋਂ ਵੀ ਕਿਹਾ ਸੀ, ਜੇ ਤੂੰ ਪਾਠ ਹੀ ਕਰਨਾ ਸ਼ਹੀਦਾਂ ਸਾਹਿਬ ਚੱਲ ਜਾ ਕਰ, ਹੋਰ ਕਿੰਨੇ ਤੇਰੇ ਲਾਗੇ ਗੁਰਦੁਆਰੇ ਹੈਗੇ ਆ, ਇਹਦੇ ਘਰ ਦੇ ਲਾਗੇ। ਇਹ ਜਾਣ ਬੁੱਝ ਕੇ ਇੱਥੇ ਆਉਂਦਾ।
ਚਾਰ ਮਹੀਨੇ ਇਲਾਕਾ ਸਾਰਾ ਇੱਕ ਬੰਨੇ ਤੇ ਉਹ ਉਹ ਇਕੱਲਾ ਹੀ ਆ।
ਹਾਂ, ਉਹ ਇਕੱਲਾ ਹੀ ਆ ਇਲਾਕਾ ਬਸ। ਹੋਣਗੇ ਤੇ ਉਹ ਜਿਹੜੇ ਦੂਜੇ ਪਾਸਿਓਂ ਆ ਕੇ ਜਿਹੜੇ ਲੜਾਈ ਪਾਉਣ ਵਾਲੇ ਬੰਦੇ ਇੱਕ ਦੋ ਹੋਣਗੇ, ਬਾਕੀ ਸਾਰਾ ਇਲਾਕਾ ਇੱਕ ਪਾਸੇ ਆ। ਇਹਨੂੰ ਤਾਂ ਹੀ ਤੇ ਇੱਥੋਂ ਕੱਢਿਆ ਵਾ।
ਕੀ ਮੰਗ ਕੀ ਤੁਹਾਡੀ?
ਮੰਗ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ ਆ, ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਤੇ ਕਾਰਵਾਈ ਕਰੇ।
ਪੁਲਿਸ ਪ੍ਰਸ਼ਾਸਨ ਵੀ ਆ ਗਿਆ ਵਾ।
ਇਹਨਾਂ ਨੂੰ ਕਿਹਾ ਕਾਰਵਾਈ ਨਹੀਂ ਤੇ ਮਹੱਲੇ ਵਾਲੇ ਜਿੱਦਾਂ ਰੋਸ ਆ, ਕੱਲ੍ਹ ਨੂੰ ਇੱਥੇ ਕਿਸੇ ਦੀ ਜਾਨ ਵੀ ਜਾ ਸਕਦੀ ਆ, ਫਿਰ ਗਲਤ ਹੋਊਗਾ ਕੰਮ।
ਅਸੀਂ ਉਹਨਾਂ ਨੂੰ ਬਹੁਤ ਤਰ੍ਹਾਂ ਬੇਨਤੀਆਂ ਵੀ ਕੀਤੀਆਂ ਕਿ ਭਾਈ ਸਾਹਿਬ, ਤੁਸੀਂ ਇਹੋ ਜਿਹੇ ਕੰਮਾਂ ਤੋਂ ਹਟ ਜਾਓ ਜਿਹਦੇ ਨਾਲ ਇਲਾਕਾ ਨਿਵਾਸੀਆਂ ਦਾ ਦਿਲ ਦੁਖਦਾ, ਪਰ ਇਹ ਨਹੀਂ ਹਟੇ। ਇਹਨਾਂ ਬਹੁਤ ਟਾਰਚਰ ਕੀਤਾ। ਉਹ ਇੱਥੇ ਹੈੱਡ ਗ੍ਰੰਥੀ ਸਾਹਿਬ ਸੀ, ਉਹਨਾਂ ਦੀ ਥੋੜ੍ਹੇ ਦਿਨ ਪਹਿਲੋਂ ਪਿਛਲੇ ਮਹੀਨੇ ਮੇਰਾ ਖਿਆਲ ਪੱਚੀ ਤਰੀਕ ਦੇ ਲਾਗੇ ਬੰਨੇ ਉਹਨਾਂ ਦੀ ਤਖਤੀ ਇੱਥੇ ਗ੍ਰੰਥੀ ਸਿੰਘ ਦਾ ਬੋਰਡ ਲੱਗਾ ਸੀ ਬਾਹਰ, ਇਹਨਾਂ ਉਹ ਪਾੜਤਾ।
ਕੱਲ ਭੋਗ ਪਾਇਆ ਉਹਨਾਂ ਦਾ, ਕੱਲ ਭੋਗ, ਹਾਂ, ਕੱਲ ਫੁੱਲ ਤਾਰ ਕੇ
ਉਹ ਉਦਾਂ ਦੇ ਉਹ ਬਾਬਾ ਜੀ ਜਿਹੜੇ ਸੀ ਗ੍ਰੰਥੀ ਸਿੰਘ ਸਾਡੇ, ਉਹ ਉਦਾਂ ਦੇ ਗੁੰਮ ਹੀ ਹੋ ਗਏ। ਹਾਂਜੀ, ਤੇ ਅਠਾਈ ਉਨੱਤੀ ਤਰੀਕ ਨੂੰ ਅਠਾਈ ਉਨੱਤੀ ਤਰੀਕ ਨੂੰ ਬਿਮਾਰ ਹੋ ਗਏ, ਹਸਪੀਟਲ ਖੜਿਆ, ਦੋ ਦਿਨਾਂ ਬਾਅਦ ਉਹਨਾਂ ਦੀ ਡੈਥ ਹੋ ਗਈ।
ਇਕੱਤੀ ਤਰੀਕ ਨੂੰ ਪੂਰੇ ਹੋਏ। ਹਾਂ, ਇਕੱਤੀ ਤਰੀਕ ਨੂੰ ਸਵੇਰੇ ਸਵਾ ਪੰਜ ਵਜੇ
ਇਕੱਤੀ ਤਰੀਕ ਨੂੰ ਡੈਥ ਹੋ ਗਈ। ਉਹ ਡਿਪਰੈਸ਼ਨ 'ਚ ਹੀ ਇੰਨਾ ਆ ਗਏ। ਅਸੀਂ ਬਥੇਰਾ ਹੌਸਲਾ ਦਿੱਤਾ, ਪਰ ਜਦੋਂ ਕਿਸੇ ਬੰਦੇ ਨੂੰ ਮਨ ਨੂੰ ਠੇਸ ਪਹੁੰਚ ਜਾਂਦੀ ਆ, ਉਹਦੇ ਕਰਕੇ ਐਡਾ ਵੱਡਾ ਹਾਦਸਾ ਵਾਪਰ ਗਿਆ। ਇਹਨਾਂ ਨੂੰ ਫੇਰ ਵੀ ਨਹੀਂ ਆਈ ਕਿ ਅਸੀਂ ਕੀ ਕਰੀ ਜਾਂਦੇ ਆ।
ਐ ਬਾਬੇ ਦੇ ਦੁਆਰੇ
ਅੱਜ ਉਹ ਦੂਜਾ ਬਾਬਾ ਆ ਜਿਹੜਾ ਆ ਛੋਟਾ ਜਿਹਾ ਮੁੰਡਾ, ਇਹਦੀ ਉਮਰ ਸਾਰੀ ਉੱਨੀ ਵੀਹ ਸਾਲ ਉਮਰ ਆ ਇਹਦੀ।
ਉਹਨਾਂ ਨੂੰ ਛੱਡ ਕੇ ਗਏ ਨੇ ਉਹ ਬਾਬਾ ਜੀ।
ਹਾਂਜੀ, ਇਹਨੂੰ ਦੋ ਵਾਰਾਂ, ਇੱਕ ਵਾਰ ਪਹਿਲਾਂ ਇਹਦੇ 'ਚ ਮੋਟਰਸਾਈਕਲ ਮਾਰਨ ਲੱਗੇ, ਇੱਕ ਉਹਦੇ ਮਗਰ ਬੈਠਾ ਸੀ, ਇੱਕ ਜਣਾ ਮੋਟਰਸਾਈਕਲ ਚਲਾਉਂਦਾ, ਪਹਿਲਾਂ ਇਹਦੇ ਵਿੱਚ ਮੋਟਰਸਾਈਕਲ ਮਾਰਨ ਲੱਗੇ। ਅੱਜ ਤੋਂ ਮਹੀਨੇ ਕੁ ਦੀ ਪਹਿਲੋਂ ਦੀ ਗੱਲ ਆ। ਇਹ ਮਹਾਂ ਬਜਾ ਕੰਧ 'ਚ ਵੱਜਣ ਤੋਂ ਇਹਨੇ ਵਿਚਾਰੇ ਨੇ ਉਹ ਉਹ ਵੀ ਕੰਪਲੇਂਟਾਂ ਦਿੱਤੀਆਂ
ਪ੍ਰਸ਼ਾਸਨ ਵੀ ਇੱਥੇ ਆਇਆ ਵਾ। ਕਾਰਨ ਕੀ ਹੈ, ਕਿਉਂ ਇਹਦੇ ਮਗਰ ਇਸ ਤਰ੍ਹਾਂ ਦਾ ਕੰਮ?
ਇਹਦੇ ਨਾਲ ਕਿ ਇਹ ਤੂੰ ਵੀ ਇੱਥੋਂ ਚੱਲ।
ਅੱਛਾ।
ਉਹ ਬਾਬੇ ਨੂੰ ਵੀ ਕਹਿੰਦੇ ਕਿ ਤੂੰ ਵੀ ਇੱਥੋਂ ਚੱਲ।
ਇਹਨੇ ਵਾਅਦਾ ਕੀਤਾ ਬਾਬਾ ਚੱਲ ਜੂ ਤਾਂ ਮੈਂ ਨਿਕਲ।
ਹਾਂਜੀ, ਤੇ ਬਾਬੇ ਨੂੰ ਕਹਿੰਦੇ ਸੀ ਕਿ ਅਸੀਂ ਤੇਰੇ ਨਾਲ, ਤੂੰ ਸਾਡੇ ਨਾਲ ਵਾਅਦਾ ਕੀਤਾ ਕਿ ਜਦੋਂ ਅਸੀਂ ਜਾਵਾਂਗੇ ਤੂੰ ਵੀ ਸਾਡੇ ਨਾਲ ਜਾਵੇਂਗਾ, ਤੇ ਇਹਨੂੰ ਵੀ ਇਹੋ ਗੱਲ ਕਹਿੰਦੇ ਸੀ। ਇਹ ਬੱਚਾ ਵਾ ਵਿਚਾਰਾ, ਇਹ ਹੁਣ ਕਿੱਧਰ ਇਹਨੂੰ ਕਿੱਥੇ ਕਿੱਥੇ ਇਹ ਵਿਚਾਰੇ ਨੂੰ ਨੌਕਰੀ, ਇਹ ਤੇ ਕੰਮ ਕਰਦਾ, ਇੱਕ ਅਸੀਂ ਇੱਥੇ ਸੇਵਾਦਾਰ ਰੱਖਿਆ, ਤਨਖਾਹ ਲੈਂਦਾ ਕਿ ਰਾਤ ਨੂੰ ਰਾਖੀ ਰੱਖਦਾ, ਦਿਨੇ ਕੋਈ ਨਿੱਕਾ ਮੋਟਾ ਕੋਈ ਕੰਮ ਕਰਦਾ ਗੁਰਦੁਆਰਾ ਸਾਹਿਬ ਦਾ। ਇਹਨੂੰ ਬਹੁਤ ਪਰੇਸ਼ਾਨ ਕਰਦੇ ਆ। ਇਹਨੂੰ ਕਦੀ ਉੱਥੇ ਖਿਲਾਰ ਲੈਂਦੇ, ਕਦੀ ਉਹ ਮਾੜਾ ਬੋਲ ਦਿੰਦਾ, ਕਦੀ ਉਹਦੇ ਕੋਲ ਮਾੜਾ ਕਰਾਉਂਦੇ, ਕਦੀ ਉਹਦੇ ਤੋਂ ਕਰਾਉਂਦੇ। ਇਸ ਤਰ੍ਹਾਂ ਦੇ ਬੱਚੇ ਨੂੰ ਜਦੋਂ ਮਰਜ਼ੀ ਮਾਰ ਦੇਣਗੇ, ਰਾਹ 'ਚ ਤੁਰੇ ਜਾਂਦੇ ਆ।
ਹੁਣ ਤੁਹਾਡੇ ਵੱਲੋਂ ਸ਼ਿਕਾਇਤ ਦਿੱਤੀ ਗਈ ਪੁਲਿਸ ਨੂੰ?
ਪੁਲਿਸ ਨੂੰ ਬੜੀਆਂ ਸ਼ਿਕਾਇਤਾਂ ਦਿੱਤੀਆਂ ਭਾਜੀ, ਇੱਕ ਨਹੀਂ ਦਿੱਤੀਆਂ, ਕਾਫੀ ਦਿੱਤੀਆਂ ਵਾ।
ਕਾਰਨ ਕੀ, ਕਾਰਵਾਈ ਕਿਉਂ ਨਹੀਂ, ਕਾਰਵਾਈ ਕਿਉਂ ਨਹੀਂ?
ਹਾਂ, ਪਤਾ ਨਹੀਂ ਕੀ ਕੀ ਹੋਣ ਡਿਆ, ਸਾਨੂੰ ਤਾਂ ਸਮਝ ਨਹੀਂ ਲੱਗਦੀ
ਹੁਣ ਅੱਜ ਇਲਾਕਾ ਸਾਰਾ ਇਕੱਠਾ ਹੋਇਆ ਵਾ।
ਹੁਣ ਵੀ ਪੁਲਿਸ ਅੰਦਰ ਬੈਠੀ
ਭਾਜੀ। ਸਾਰਾ ਇਲਾਕਾ ਬੈਠਾ ਆ, ਜਿੰਨੀ ਸੰਗਤ ਖਲੋਤੀ ਆ, ਕੱਲੇ ਕੱਲੇ ਜੀ ਤੋਂ ਪਤਾ ਕਰ ਸਕਦੇ ਜੇ। ਹਰ ਬੰਦਾ ਜਿੱਧਰ ਨੂੰ ਐ ਨੂੰ ਮੂੰਹ ਘੁਮਾਓ, ਐ ਨੂੰ ਘੁਮਾਓ, ਹਰ ਬੱਚੇ ਨੂੰ ਤੁਸੀਂ ਸਿਆਣੇ ਨੂੰ, ਵੱਡੇ ਨੂੰ, ਛੋਟੇ ਨੂੰ, ਜਿਹਨੂੰ ਮਰਜ਼ੀ ਪੁੱਛ ਲਓ ਕਿ ਇਹ ਕੀ ਕਰ ਰਹੇ ਆ ਇੱਥੇ।
ਸਾਰੇ ਇੱਧਰ ਗੱਲ ਸੁਣ ਲਓ।
ਇਹਨਾਂ ਦਾ ਐਡਾ ਪਰੇਸ਼ਾਨੀ ਹੋ ਗਈ ਆ, ਬਹੁਤ ਜ਼ਿਆਦਾ ਦੁਖੀ ਹੋ ਗਿਆ। ਇਹਨਾਂ ਦਾ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹਨਾਂ ਦਾ ਆਉਣਾ ਇੱਥੇ ਬੰਦ ਕਰਾਉਣ, ਇਹਨਾਂ ਦਾ ਆਉਣਾ ਬੰਦ ਕਰਾ ਦੇਣ। ਆ ਜਿਹੜੀ ਸੰਗਤ ਇਲਾਕੇ ਦੀ ਸੰਗਤ ਆ, ਉਹ ਸੁੱਖ ਸ਼ਾਂਤੀ ਨਾਲ ਰਹਿ ਜੇ, ਇਹ ਨਹੀਂ ਤੇ ਇਹ ਡਿਪਰੈਸ਼ਨ 'ਚ ਲਿਆ ਲਿਆ ਕੇ ਲੋਕਾਂ ਨੂੰ ਮਾਰ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਹੱਥ ਜੋੜ ਕੇ ਸਾਰਿਆਂ ਨੂੰ, ਸੰਗਤਾਂ ਨੂੰ, ਪ੍ਰਸ਼ਾਸਨ ਨੂੰ, ਸਭ ਨੂੰ ਬੇਨਤੀ ਆ ਕਿ ਇਹਨਾਂ ਨੇ ਚਾਰ ਸਾਲ ਸੇਵਾ ਕੀਤੀ ਸੀ, ਇਹ ਸੇਵਾ ਮੁਕਤ ਹੋ ਚੁੱਕੇ ਆ, ਪਰ ਇਹ ਸ਼ਰਾਰਤਾਂ ਕਰਨੋਂ ਬਾਜ ਨਹੀਂ ਆਉਂਦੇ। ਅੱਜ ਸਿੰਘ ਅਗਰਾਈ ਕਰਕੇ ਆਏ ਆ। ਇਹ ਰਾਜਵੀਰ ਬਾਬਾ ਸਾਡਾ ਉਹਦੇ ਗਲੋਂ ਫੜਿਆ। ਵੱਡਾ ਮੇਨ ਮਕਸਦ ਪੈਸਿਆਂ ਵਾਸਤੇ, ਪੈਸੇ ਬਸ, ਵੀ ਪੈਸੇ ਜਿਹੜੇ ਆ ਜਿੰਨੇ ਗਰਾਈ ਦੇ ਹੋਵੇ ਆ ਉਹ ਸਾਡੇ ਹੱਥ ਹੋਣ। ਸਾਡੇ ਗੁਰਦੁਆਰੇ ਦੀ ਆਮਦਨ ਆ, ਆਮਦਨ ਨੂੰ ਵੇਖਦੇ ਆਇਆ ਇਹ ਬਾਰ-ਬਾਰ ਆਉਂਦੇ ਨੇ, ਬਾਰ-ਬਾਰ ਸ਼ਰਾਰਤਾਂ ਕਰਦੇ ਨੇ। ਸਾਡੀ ਇੱਕੋ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹ ਇੱਥੇ ਆ ਕੇ ਸ਼ਰਾਰਤਾਂ ਨਹੀਂ ਕਰਨਗੇ। ਬਸ ਗੁਰੂ ਘਰ ਦੀਆਂ ਸ਼ਰਾਰਤਾਂ ਸਾਡੇ ਕੋਲ ਬਰਦਾਸ਼ਤ ਨਹੀਂ। ਨਾ ਇਹ ਆਉਣਗੇ, ਇਹ ਮੁਕਤ ਹੋ ਚੁੱਕੇ ਆ, ਇਹ ਕੋਈ ਹੋਰ ਸੇਵਾ ਦਾ ਥਾਂ ਲੱਭਣ ਬਸ।
ਹੁਣ ਇਲਾਕਾ ਨਿਵਾਸੀ ਕਿਹਨੂੰ ਸੇਵਾ ਦੇਣਾ ਚਾਹੁੰਦਾ?
ਇਲਾਕਾ ਨਿਵਾਸੀ ਆਪਾਂ ਦਿੱਤੀ ਆ ਜੀ ਸਰਦਾਰ ਜਸਵੰਤ ਸਿੰਘ ਵੈਨਾਂ ਵਾਲੇ। ਆਹ ਵੇਖੋ ਜੀ, ਆਹ ਚੇਅਰਮੈਨ ਨੇ, ਆਹ ਨੇ ਜੀ ਪ੍ਰਧਾਨ, ਆਹ ਪ੍ਰਧਾਨ ਅੰਦਰ ਹੈਗੇ ਸੀ ਪੁਲਿਸ ਕੋਲ ਆਹ ਨੇ, ਮੈਂ ਆਪ ਕਮੇਟੀ ਮੈਂਬਰ ਵਿੱਚ।
ਹੱਥੋਂ ਪਾਈ ਕਿਹਨਾਂ ਨਾਲ ਹੋਈ ਆ? ਹੱਥੋਂ ਪਾਈ ਕਿਹਨਾਂ ਨਾਲ ਹੋਈ ਆ?
ਹਾਂਜੀ ਹਾਂਜੀ, ਇੱਕ ਬੀਬੀ ਸਾਡੀ ਹੋਰ ਆ, ਉਹ ਥੋੜਾ ਬਜ਼ੁਰਗ ਹੈ, ਤਾਂ ਨਹੀਂ ਉਹਨਾਂ ਨੂੰ ਇਸ ਵੇਲੇ ਸੱਦਿਆ।
ਕੋਈ ਗੱਲ ਨੀ, ਉਹਨੂੰ ਕਰ
ਉੱਤੇ ਰਹਿ ਰਹਿ ਹੋਣ ਡਈ ਆ, ਥੱਲੇ ਉਹਦਾ ਗਲੋਂ ਫੜ ਕੇ ਪੈਸੇ ਖੋਹਣ ਡਿਆ। ਕੋਈ ਮਤਲਬ ਆ ਜੀ? ਸਾਡੀ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ ਬਈ ਇਹਨਾਂ ਦਾ ਇਹ ਜਿਹੜਾ ਰੋਜ਼ ਦਾ ਕੰਮ ਹੈ ਹਟਾਇਆ ਜਾਵੇ ਬਸ। ਕਦੀ ਬੀਬੀਆਂ ਦੇ ਬਰਖਲਾਫ ਬੋਲਦੇ ਆ, ਕਦੀ ਬੱਚਿਆਂ ਦੇ ਬਰਖਲਾਫ ਬੋਲਦੇ ਆ, ਕਦੀ ਗੁਰੂ ਦੇ ਜਿਹੜੇ ਵਜ਼ੀਰ ਆ ਉਹਨਾਂ ਦੇ, ਸਾਡੇ ਵੱਡੇ ਬਾਬਾ ਜੀ ਹੈਡ ਗ੍ਰੰਥੀ, ਉਹਨਾਂ ਦੀ ਇਹਨਾਂ ਕਰਕੇ ਮੌਤ ਹੋਈ ਆ।
ਉਹਨੂੰ ਇੰਨਾ।
ਇੰਨਾ ਕਿ ਉਹਨਾਂ ਨੂੰ ਪਰੇਸ਼ਾਨ, ਮਾਨਸਿਕ ਤੌਰ ਤੇ ਪਰੇਸ਼ਾਨ ਕਰਤਾ ਸੀ, ਉਹ ਚੁੱਪ ਦੇ ਚੁੱਪ ਰਹਿ ਗਏ। ਪਤਾ ਹੀ ਉਦੋਂ ਲੱਗਾ ਜਦੋਂ ਸਵਾਸ ਨਿਕਲ ਗਿਆ।
ਪਰ ਇਹ ਤੇ ਸਾਰਿਆਂ ਦੇ ਅੱਗੇ ਜਿਹੜੇ ਇੱਥੇ ਨਿਹੰਗ ਸਿੰਘ ਆਉਂਦੇ ਸੀਗੇ, ਉਹ ਤੇ ਇਹ ਪੇਸ਼ ਕਰਦੇ ਸੀਗੇ ਵੀ ਅਸੀਂ ਇੱਥੋਂ ਦੇ ਇੰਚਾਰਜ ਹਾਂ।
ਉਹ ਕਹਿੰਦੇ ਇੱਥੇ ਨਿਹੰਗ ਨਿਹੰਗਾਂ ਵਾਲਾ ਜਿਹੜਾ ਕੰਮ ਹੈ ਉਹ ਚੱਲੂਗਾ, ਅਸੀਂ ਜੋ ਅਕਾਲ ਤਖਤ ਦੀ ਮਰਿਆਦਾ ਉਹ ਚਲਾਉਣੀ ਹੈ। ਇਹ ਗੁਰਦੁਆਰਾ ਸਾਡਾ ਮਹੱਲੇ ਦਾ, ਇਹ ਦੂਰੋਂ ਦੂਰ ਆਉਂਦੇ ਨੇ, ਕਿੱਥੋਂ ਕਿੱਥੋਂ ਆਉਂਦੇ ਨੇ। ਸਾਡੇ ਆਹ ਘਰ ਆ ਸਾਰਿਆਂ ਦੇ, ਸਾਡਾ ਗੁਰਦੁਆਰਾ ਮਹੱਲੇ ਦਾ, ਸਾਡਾ ਗਲੀ ਦਾ, ਅਸੀਂ ਇਹ ਗੁਰਦੁਆਰਾ ਸ਼ੁਰੂ ਤੋਂ ਬਣਾਇਆ।
ਮ- ਇਲਾਕਾ ਨਿਵਾਸੀ ਕੀ ਚਾਹੁੰਦੇ ਨੇ?
ਹਾਂਜੀ,
ਅਸੀਂ ਵੀ ਇਹ ਨਾ ਆਵੇ ਇੱਥੇ।
ਇਹਦਾ ਕੋਈ ਮਤਲਬ ਨਹੀਂ ਜੀ ਇੱਥੇ ਰੋਜ਼ ਦਿਹਾੜੀ
ਇਹ ਕੋਈ ਕਿਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਬਾਹਰੋਂ ਆਣ ਕੇ ਇੱਥੇ ਕਿਉਂ ਆਣ ਕੇ ਕੋਈ ਗੱਲ ਕਰਨ, ਕਿਉਂ ਕਰਨ?
ਹੁਣ ਕੀ ਮੰਗ ਕਰਦੇ ਆ?
ਹਾਂ, ਅਸੀਂ ਮੰਗ ਕਰਦੇ ਵੀ ਇਹਨਾਂ ਨੂੰ ਇੱਥੋਂ ਹਟਾਇਆ ਜਾਵੇ ਬਸ। ਜਿਹੜੀ ਸੰਗਤ ਸੇਵਾ ਕਰਦੀ, ਨਵੀਂ ਸ- ਕਮੇਟੀ ਉਹ ਸੇਵਾ ਕਰੇ ਬਸ। ਤੇ ਜੇ ਦੁਕਾਨ ਵਾਲੇ ਆ ਦੋਵੇਂ ਪਿਓ ਪੁੱਤ ਇੱਥੇ ਬਿਠਾਉਂਦੇ ਨੇ ਇਹਨਾਂ ਨੂੰ, ਇਹ ਅੱਡਾ ਇਹਨਾਂ ਦਾ, ਇਹ ਸਭ ਕੁਝ ਇਹ ਕਰਾਉਂਦੇ ਪਏ ਆ। ਮੈਂ ਵੱਜ ਕੇ ਕਹਿੰਦੀ ਆ। ਹਾਂ, ਪਰਮਜੀਤ ਸਿੰਘ, ਹਾਂਜੀ, ਮਾਲਕ ਜਿਹੜੇ, ਉਹਨਾਂ ਦਾ ਬੇਟਾ ਰਾਜਨ, ਇਹਨਾਂ ਦੇ ਕੋਲ ਆ ਕੇ ਬਹਿੰਦੇ। ਇੱਥੇ ਸਾਰੀ ਇੱਥੇ ਸਾਰੀ ਹਾਂ, ਸਾਰੀ ਇੱਥੇ ਗੱਲ ਹੁੰਦੀ ਆ, ਇੱਥੋਂ ਗੱਲ ਨਿਕਲ ਕੇ ਬਾਹਰ ਸ਼ਰਾਰਤਾਂ ਕਰਦੇ ਨੇ।
ਹੁਣ ਪ੍ਰਸ਼ਾਸਨ ਆਇਆ, ਤੁਸੀਂ ਕੀ ਉਹਨਾਂ ਨੂੰ ਲਿਖਤੀ ਕੰਪਲੇਂਟ ਦਿੱਤੀ ਹੈ? ਪੁਲਿਸ ਆਈ ਹੈ?
ਹੁਣ ਅੰਦਰੋਂ ਬਾਹਰ ਨਹੀਂ ਨਿਕਲਦੇ, ਨਿਕਲਣਾ। ਮੈਂ ਕੋਈ ਸ਼ਰਾਰਤ ਨਹੀਂ ਕੀਤੀ, ਮੈਨੂੰ ਜਿੱਥੇ ਲਾਓ ਜਾ- ਚਲੋ ਮੈਂ ਚੱਲ ਜੀ, ਮੈਂ ਜਨਾਨੀ ਆ।
ਹੁਣ ਕਿੰਨਾਂ ਨੇ ਉਹਨੂੰ ਲੁਕੋਇਆ ਅੰਦਰ?
ਉਹਨਾਂ ਨੇ, ਮਾਲਕਾਂ ਨੇ, ਸ਼ੋਰੂਮ ਵਾਲਿਆਂ ਨੇ।
ਉੱਥੇ ਹੀ ਜਤਿੰਦਰ ਸਿੰਘ ਬਾਬਾ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਸਾਰਾ ਕੀ ਹੋ ਗਿਆ ਵੀ ਐਡਾ ਸਾਰਾ ਮਹੱਲਾ ਤੁਹਾਡੇ ਖਿਲਾਫ ਹੋ ਗਿਆ, ਕੀ ਗੱਲ ਹੈ?
ਵਾਹਿਗੁਰੂ ਜੀ ਕਾ ਹਾਂਜੀ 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 ਸੱਤ ਸੱਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਦਾਸ ਜਤਿੰਦਰ ਸਿੰਘ, ਤੇ ਆਪ ਜੀ ਨੂੰ ਪਤਾ ਹੀ ਹੈ ਸਾਰਿਆਂ ਨੂੰ, ਗੁਰਦੁਆਰੇ ਦੀ ਸੇਵਾ ਹੀ ਆਪਣੇ ਕੋਲ ਤਿੰਨ ਚਾਰ ਸਾਲ ਤੋਂ ਪਹਿਲਾਂ, ਠੀਕ ਹੈ।
ਹਾਂਜੀ।
ਤੇ ਉਹਦੇ ਵਿੱਚ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ ਕਿ ਸੰਗਤ ਰਾਹੀਂ ਤੇ ਗੁਰੂ ਸਾਹਿਬ ਨੇ ਆਪ ਕਿਰਪਾ ਕੀਤੀ। ਪਹਿਲਾਂ ਦਰਬਾਰ ਬੜਾ ਛੋਟਾ ਸੀ, ਦਰਬਾਰ ਵੱਡਾ ਬਣ ਗਿਆ ਤੇ ਚਲੋ ਵਧੀਆ ਪਹਿਰਾ ਹੋ ਗਿਆ।
ਅੱਛਾ ਜੀ। ਹਾਂ ਹਾਂ ਹਾਂ।
ਤੇ ਜਿਹੜੀ ਉਹ ਸੇਵਾ ਸੀ, ਹੁਣ ਤੁਹਾਨੂੰ ਪਤਾ ਉੱਭਰ ਕੇ ਜਿਸ ਤਰ੍ਹਾਂ ਬਾਹਰ ਆਉਣੀਆਂ ਸੀ, ਉਹ ਚੀਜ਼ਾਂ ਬਾਹਰ ਆਈਆਂ ਵਾ। ਤੇ ਬਾਕੀ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ ਕੀ ਚੱਕਰ ਆ। ਬਾਕੀ ਜਿਹੜੇ ਕੋਈ ਗੁਪਤ ਪਹਿਰੇ ਉਹ ਆਪਾਂ ਆਪਾਂ ਦੁਬਾਰਾ ਬਹਿ ਕੇ ਇੱਕ ਵਾਰੀ ਬਾਈਟ ਕਰ ਦਾਂਗੇ ਆਪਾਂ ਤੁਹਾਨੂੰ।
ਬਾਬਾ ਜੀ, ਅੱਜ ਕੀ ਗੱਲ ਹੋਈ ਹੈ?
ਅੱਜ ਇਸ ਤਰ੍ਹਾਂ ਹੈ ਕਿ ਜਿਹੜਾ ਗੁਰਦੁਆਰੇ ਦਾ ਸੇਵਾਦਾਰ ਸੀ ਨਾ, ਉਹਦੇ ਨਾਲ ਚੈਟਿੰਗ ਹੁੰਦੀ ਸੀ ਬਾਬੇ ਦੇ।
ਅੱਛਾ ਜੀ।
ਚਲੋ ਬਾਬਾ ਚੜ੍ਹਾਈ ਕਰ ਗਿਆ, ਆਪਾਂ ਹੁਕਮ ਮੰਨਦੇ ਨਾ ਗੁਰੂ ਸਾਹਿਬ ਦਾ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਗੁਰੂ ਦਾ ਭਾਣਾ ਮੰਨਦੇ ਆ ਨਾ।
ਹਾਂਜੀ ਹਾਂਜੀ।
ਪਰ ਇਹ ਲੋਕਾਂ ਨੇ ਸਾਡੇ ਤੇ ਇਲਜ਼ਾਮ ਲਾਉਣਾ ਸ਼ੁਰੂ ਕਰਤਾ ਕਿ ਤੁਸੀਂ ਬਾਬੇ ਨੂੰ ਤੰਗ ਕੀਤਾ, ਉਹਨਾਂ ਮਾਰਿਆ।
ਅੱਛਾ ਜੀ।
ਅਸਲ 'ਚ ਕਾਰਨ ਵਿੱਚ ਹੋਰ ਹੀ, ਜਦੋਂ ਆਪਾਂ ਕਿਸੇ ਨੂੰ ਬਾਬੇ ਨੂੰ ਕਹਿੰਦੇ ਨਾ ਓਏ ਬਾਬੇ, ਆਪਾਂ ਕਹਿੰਦੇ ਨਾ ਓਏ ਬਾਬਾ ਚਾਹ ਬਣਾ ਕੇ ਲਿਆ, ਉਹ ਬਾਬਾ ਆਹ ਨਹੀਂ ਕਰੋ, ਤਿੰਨ ਮਹੀਨੇ ਦੀ ਤਨਖਾਹ ਨਾ ਦਵੋ, ਉਹ ਤੇ ਦਬਕੇ ਮਾਰੋ, ਉਹ ਤੇ ਕੀ ਬੀਤੂਗੀ।
ਉਹਨੇ ਸਾਨੂੰ ਮਿਲਣ ਵਾਸਤੇ ਮੈਸੇਜ ਭੇਜਿਆ।
ਅੱਛਾ ਜੀ।
ਇਹ ਸਤਾਈ ਤਰੀਕ ਦੀ ਸੱਤ ਸੱਤਵੇਂ ਮਹੀਨੇ ਦੀ ਸਤਾਈ ਤਰੀਕ ਨੂੰ ਗੱਲ ਆ, ਨਹੀਂ ਹੋਣ ਤੋਂ ਮੈਸੇਜ ਆਇਆ ਮਿਲਣ ਵਾਸਤੇ ਬਾਬੇ ਨੇ। ਫਿਰ ਬਾਈਟ ਨਹੀਂ ਖਤਮ ਕਰਨ ਲੱਗੇ, ਫਿਰ ਉਹ ਕਰਨ ਦੇ ਆ ਬਾਈਟ ਕੀ ਉਹ ਫਿਰ ਆ ਚੱਕਰ ਹੋਇਆ ਕਿ ਮੈਨੂੰ ਇਸ ਤਰ੍ਹਾਂ ਥੋੜੀ ਪ੍ਰੋਬਲਮ ਆਉਂਦੀ ਕੋਈ, ਤੇ ਉਹ ਸਾਰੇ ਮਤੇ ਪਏ ਆ, ਆਪਾਂ ਮਤਾ ਤੁਹਾਨੂੰ ਪੜਾਵਾਂਗੇ। ਹੁਣ ਵਾਹਿਗੁਰੂ ਇਸ ਤਰ੍ਹਾਂ ਵਾ ਕਿ ਸਿੰਘਾਂ ਦਾ ਹੁਕਮ ਆ ਤੇ ਆਪਾਂ ਸਿਰ ਮੱਥੇ ਆ। ਬਾਕੀ ਕੋਈ ਨਹੀਂ, ਤੁਹਾਨੂੰ ਜੋ ਵੀ ਹੈਗਾ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਵੀ ਹੋਗਾ। ਉਹਨੇ ਬਸ ਗਲਤ ਚੈਟਿੰਗ ਕੀਤੀ ਆ। ਜੇ ਸਾਡਾ ਬੱਚੇ ਦੇ ਹਿਸਾਬ ਨਾਲ ਅਸੀਂ ਪੁੱਤ ਦੇ ਹਿਸਾਬ ਪੁੱਤ ਪੁੱਤ ਕਹਿੰਦੇ ਆ, ਅੱਗੋਂ ਕਹਿੰਦਾ ਕਿ ਤੈਨੂੰ ਜੁੱਤੀ ਨਾ ਚੱਲੂ, ਜੁੱਤੀ ਚੱਲੂਗੀ, ਤੂੰ ਮੇਰਾ ਰਾਹ ਰੋਕ ਕੇ ਦਿਖਾਈ, ਇਸ ਤਰ੍ਹਾਂ ਦੀਆਂ ਗੱਲਾਂ ਕਰਨ ਵਾਲੀਆਂ। ਫਿਰ ਸ਼ੇਰ ਨੂੰ ਵਗਾਰੋਗੇ ਤੇ ਸ਼ੇਰ ਨੇ ਰਾਹ ਹੀ ਰੋਕਣਾ, ਫਿਰ ਰੋਕ ਕੇ ਦਿਖਾਊਗਾ ਨਾ। ਇਹ ਚੱਕਰ ਹੋਇਆ, ਹੋਰ ਕੋਈ ਗੱਲ ਨਹੀਂ। ਆਪਾਂ ਕਿਸੇ ਨੂੰ ਮਾੜਾ ਮ- ਬਾਕੀ ਕਿਸੇ ਨੂੰ ਨਹੀਂ ਕਿਹਾ, ਉਹਨੇ ਕਿਹਾ ਸੀ ਤਾਂ ਉਹਨੂੰ ਬਸ ਕਿਹਾ, ਹੋਰ ਕਿਸੇ ਨਾਲ ਗੱਲਬਾਤ ਨਹੀਂ ਹੋਈ।
ਤਾਂ ਅੱਜ ਲਿਖਤੀ ਕੀ ਹੋਇਆ ਵਾ? ਕਿਉਂਕਿ ਪੰਜ ਆ
ਲਿਖਤੀ ਇਸ ਤਰ੍ਹਾਂ ਵਾ ਕਿ ਪੰਜ ਸਿੰਘਾਂ ਨੇ ਜੋ ਬਚਨ ਕੀਤੇ ਇਹਨਾਂ ਨੂੰ ਪ੍ਰਵਾਨ, ਇਹਨਾਂ ਨੂੰ ਪੁੱਛ ਲਓ ਜੋ ਕਿਹਾ ਇਹਨਾਂ ਨੇ ਕਰ ਲਓ, ਇਹਨਾਂ ਨੇ ਜੋ ਕਿਹਾ ਆਪਾਂ ਨੂੰ ਇਹਨਾਂ ਨੂੰ ਪ੍ਰਵਾਨ ਹੈ।
ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਮੈਨੂੰ ਮੇਰੇ ਮੁੱਖ ਅਫਸਰ ਨੂੰ ਫੋਨ ਆਇਆ ਸੀ, madam Amanjot Kaur inspector S H O B division ਨੂੰ, ਕਿ ਆਜ਼ਾਦ ਨਗਰ ਦੇ ਵਿੱਚ ਗੁਰਦੁਆਰਾ ਸ੍ਰੀ ਕਲਗੀਧਰ ਸਿੰਘ ਸਭਾ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕਲੇਸ਼ ਹੋ ਰਿਹਾ, ਜਿਸ ਦੇ ਵਿੱਚ ਅਸੀਂ ਮੌਕੇ ਤੇ ਆਏ ਹਾਂ।
ਹਾਂ ਹੂੰ ਹੂੰ
ਜੋ ਮਸਲਾ ਵਾ ਸਾਰਾ ਸੁਲਝਾਇਆ ਗਿਆ ਵਾ।
ਕਾਰਨ ਕੀ ਰਿਹਾ ਮਸਲੇ ਦਾ?
ਕੋਈ ਕਾਰਨ ਨਹੀਂ ਐਡਾ ਵੱਡਾ ਨਹੀਂ, ਕੋਈ ਗ੍ਰੰਥੀ ਸਿੰਘਾਂ ਦੇ ਆਪਸ ਵਿੱਚ ਗੱਲ ਹੋਈ ਸੀ, ਉਹਦੇ ਵਿੱਚ ਮਸਲਾ ਜਿਹੜਾ ਸਾਰਾ ਸਮਝਾਇਆ ਗਿਆ ਵਾ, ਕੋਈ ਕਿਸੇ ਪ੍ਰਕਾਰ ਕੋਈ ਕਾਰਵਾਈ ਨਹੀਂ।
ਅੱਛਾ ਜੀ। ਹੂੰ ਲਿਖਤੀ ਕੰਮ ਹੋ ਗਿਆ ਜੀ?
ਲਿਖਤੀ ਕੰਮ ਹੋ ਗਿਆ ਜੀ ਇਹਨਾਂ ਦਾ, ਲਿਖਤੀ ਕੰਮ ਹੋ ਗਿਆ ਵਾ ਉਹਨਾਂ ਦਾ, ਕੋਈ ਕਿਸੇ ਦੇ ਪ੍ਰਕਾਰ ਕੋਈ ਵੀ ਅੱਗੇ ਤੋਂ ਗੱਲਬਾਤ ਨਹੀਂ, ਕੋਈ ਅੱਗੇ ਤੋਂ ਕੰਪਲੇਂਟ ਨਹੀਂ ਹੋਊਗੀ।
ਹੂੰ ਠੀਕ। ਗੱਲਬਾਤ ਠੀਕ ਹੈ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।